ਮੇਰਾ ਨਾਮ Arun Mahal ਹੈ ਜੀ, ਮੈਂ ਜੇ ਪ੍ਰੋਟੋਕਾਲ ਅਟਾਰੀ ਬਾਰਡਰ ਤੇ ਪੋਸਟਡ ਹਾਂ। ਜਿਵੇਂ ਜਿਵੇਂ ਸੂਰਜ ਸਨਸੈਟ ਹੁੰਦਾ ਵਾ, ਪਰੇਡ ਦਾ ਟਾਈਮਿੰਗ ਦੇ ਵਿੱਚ ਚੇਂਜਿੰਗ ਹੁੰਦੀ ਰਹਿੰਦੀ ਆ। ਜਿਵੇਂ ਕਿ ਪਹਿਲੇ ਅਟਾਰੀ ਬਾਰਡਰ ਤੇ ਜਿਹੜੀ ਸ਼ਾਮ ਦੇ ਸਮੇਂ ਰਿਟਰੀਟ ਦਾ ਪਰੇਡ ਦਾ ਟਾਈਮ ਸੀਗਾ ਸਾਢੇ ਚਾਰ ਤੋਂ ਪੰਜ, ਇਹ ਅੱਜ ਸੋਲਾਂ ਤਰੀਕ ਸੋਲਾਂ ਫਰਵਰੀ ਦੋ ਹਜ਼ਾਰ ਛੱਬੀ ਨੂੰ ਇਹਦਾ ਪਰੇਡ ਦਾ ਪਰੇਡ ਦਾ ਜਿਹੜਾ ਟਾਈਮ ਆ, ਉਹ ਪੰਜ ਤੋਂ ਸਾਢੇ ਪੰਜ ਹੋ ਚੁੱਕਿਆ ਵਾ। ਸਾਰੇ ਸੈਲਾਨੀਆਂ ਨੂੰ ਅ, ਪੁਰਜ਼ੋਰ ਅਪੀਲ ਕੀਤੀ ਜਾਂਦੀ ਹੈ ਕਿ ਜਿਨ੍ਹਾਂ ਨੇ ਸ਼ਾਮ ਦੇ ਸਮੇਂ ਪਾਕਿਸਤਾਨ ਤੇ ਭਾਰਤ ਦੇ ਦਰਮਿਆਨ ਜਿਹੜੀ ਆ ਬੀਐਸਐਫ ਤੇ ਪਾਕ ਰੇਂਜਰਾਂ ਦੀ ਜਿਹੜੀ ਆ ਰਿਟਰੀਟ ਸੈਰਾਮਨੀ ਦੀ ਪਰੇਡ ਹੁੰਦੀ ਆ, ਉਹਦਾ ਆਨੰਦ ਲੈਣ ਲਈ ਸਾਰੇ ਸੈਲਾਨੀਆਂ ਨੂੰ ਅ, ਪੁਰਜ਼ੋਰ ਅਪੀਲ ਕੀਤੀ ਜਾਂਦੀ ਹੈ ਵੀ ਉਹ ਸਮੇਂ ਸਿਰ ਪਹੁੰਚਣ। ਸਮੇਂ ਸਿਰ ਪਹੁੰਚਣ ਦਾ ਮਤਲਬ ਹੈ ਵੀ ਉਹ ਕਰੀਬ ਕੋਈ ਸਾਢੇ ਤਿੰਨ ਵਜੇ ਤੱਕ ਇੱਥੇ ਵਿਜ਼ਿਟ ਕਰ ਲੈਣ, ਤਾਂ ਕਿ ਸਾਰੀ ਪਰੇਡ ਦਾ ਉਹ ਆਪਣੇ ਅ, ਪਰਿਵਾਰ ਦੇ ਨਾਲ ਤੇ ਆਏ ਹੋਏ ਮਹਿਮਾਨਾਂ ਨਾਲ ਆਨੰਦ ਮਾਣ ਸਕਣ। Thank you. ਮੇਰਾ ਨਾਮ Arun Mahal ਹੈ ਜੀ, ਮੈਂ ਜੇ ਪ੍ਰੋਟੋਕਾਲ ਅਟਾਰੀ ਬਾਰਡਰ ਤੇ ਪੋਸਟਡ ਹਾਂ। ਜਿਵੇਂ ਜਿਵੇਂ ਸੂਰਜ ਸਨਸੈਟ ਹੁੰਦਾ ਵਾ, ਪਰੇਡ ਦਾ ਟਾਈਮਿੰਗ ਦੇ ਵਿੱਚ ਚੇਂਜਿੰਗ ਹੁੰਦੀ ਰਹਿੰਦੀ ਆ। ਜਿਵੇਂ ਕਿ ਪਹਿਲੇ ਅਟਾਰੀ ਬਾਰਡਰ ਤੇ ਜਿਹੜੀ ਸ਼ਾਮ ਦੇ ਸਮੇਂ ਰਿਟਰੀਟ ਦਾ ਪਰੇਡ ਦਾ ਟਾਈਮ ਸੀਗਾ ਸਾਢੇ ਚਾਰ ਤੋਂ ਪੰਜ, ਇਹ ਅੱਜ ਸੋਲਾਂ ਤਰੀਕ ਸੋਲਾਂ ਫਰਵਰੀ ਦੋ ਹਜ਼ਾਰ ਛੱਬੀ ਨੂੰ ਇਹਦਾ ਪਰੇਡ ਦਾ ਪਰੇਡ ਦਾ ਜਿਹੜਾ ਟਾਈਮ ਆ, ਉਹ ਪੰਜ ਤੋਂ ਸਾਢੇ ਪੰਜ ਹੋ ਚੁੱਕਿਆ ਵਾ। ਸਾਰੇ ਸੈਲਾਨੀਆਂ ਨੂੰ ਅ, ਪੁਰਜ਼ੋਰ ਅਪੀਲ ਕੀਤੀ ਜਾਂਦੀ ਹੈ ਕਿ ਜਿਨ੍ਹਾਂ ਨੇ ਸ਼ਾਮ ਦੇ ਸਮੇਂ ਪਾਕਿਸਤਾਨ ਤੇ ਭਾਰਤ ਦੇ ਦਰਮਿਆਨ ਜਿਹੜੀ ਆ ਬੀਐਸਐਫ ਤੇ ਪਾਕ ਰੇਂਜਰਾਂ ਦੀ ਜਿਹੜੀ ਆ ਰਿਟਰੀਟ ਸੈਰਾਮਨੀ ਦੀ ਪਰੇਡ ਹੁੰਦੀ ਆ, ਉਹਦਾ ਆਨੰਦ ਲੈਣ ਲਈ ਸਾਰੇ ਸੈਲਾਨੀਆਂ ਨੂੰ ਅ, ਪੁਰਜ਼ੋਰ ਅਪੀਲ ਕੀਤੀ ਜਾਂਦੀ ਹੈ ਵੀ ਉਹ ਸਮੇਂ ਸਿਰ ਪਹੁੰਚਣ। ਸਮੇਂ ਸਿਰ ਪਹੁੰਚਣ ਦਾ ਮਤਲਬ ਹੈ ਵੀ ਉਹ ਕਰੀਬ ਕੋਈ ਸਾਢੇ ਤਿੰਨ ਵਜੇ ਤੱਕ ਇੱਥੇ ਵਿਜ਼ਿਟ ਕਰ ਲੈਣ, ਤਾਂ ਕਿ ਸਾਰੀ ਪਰੇਡ ਦਾ ਉਹ ਆਪਣੇ ਅ, ਪਰਿਵਾਰ ਦੇ ਨਾਲ ਤੇ ਆਏ ਹੋਏ ਮਹਿਮਾਨਾਂ ਨਾਲ ਆਨੰਦ ਮਾਣ ਸਕਣ। Thank you. ਮੇਰਾ ਨਾਮ Arun Mahal ਹੈ ਜੀ, ਮੈਂ ਜੇ ਪ੍ਰੋਟੋਕਾਲ ਅਟਾਰੀ ਬਾਰਡਰ ਤੇ ਪੋਸਟਡ ਹਾਂ। ਜਿਵੇਂ ਜਿਵੇਂ ਸੂਰਜ ਸਨਸੈਟ ਹੁੰਦਾ ਵਾ, ਪਰੇਡ ਦਾ ਟਾਈਮਿੰਗ ਦੇ ਵਿੱਚ ਚੇਂਜਿੰਗ ਹੁੰਦੀ ਰਹਿੰਦੀ ਆ। ਜਿਵੇਂ ਕਿ ਪਹਿਲੇ ਅਟਾਰੀ ਬਾਰਡਰ ਤੇ ਜਿਹੜੀ ਸ਼ਾਮ ਦੇ ਸਮੇਂ ਰਿਟਰੀਟ ਦਾ ਪਰੇਡ ਦਾ ਟਾਈਮ ਸੀਗਾ ਸਾਢੇ ਚਾਰ ਤੋਂ ਪੰਜ, ਇਹ ਅੱਜ ਸੋਲਾਂ ਤਰੀਕ ਸੋਲਾਂ ਫਰਵਰੀ ਦੋ ਹਜ਼ਾਰ ਛੱਬੀ ਨੂੰ ਇਹਦਾ ਪਰੇਡ ਦਾ ਪਰੇਡ ਦਾ ਜਿਹੜਾ ਟਾਈਮ ਆ, ਉਹ ਪੰਜ ਤੋਂ ਸਾਢੇ ਪੰਜ ਹੋ ਚੁੱਕਿਆ ਵਾ। ਸਾਰੇ ਸੈਲਾਨੀਆਂ ਨੂੰ ਅ, ਪੁਰਜ਼ੋਰ ਅਪੀਲ ਕੀਤੀ ਜਾਂਦੀ ਹੈ ਕਿ ਜਿਨ੍ਹਾਂ ਨੇ ਸ਼ਾਮ ਦੇ ਸਮੇਂ ਪਾਕਿਸਤਾਨ ਤੇ ਭਾਰਤ ਦੇ ਦਰਮਿਆਨ ਜਿਹੜੀ ਆ ਬੀਐਸਐਫ ਤੇ ਪਾਕ ਰੇਂਜਰਾਂ ਦੀ ਜਿਹੜੀ ਆ ਰਿਟਰੀਟ ਸੈਰਾਮਨੀ ਦੀ ਪਰੇਡ ਹੁੰਦੀ ਆ, ਉਹਦਾ ਆਨੰਦ ਲੈਣ ਲਈ ਸਾਰੇ ਸੈਲਾਨੀਆਂ ਨੂੰ ਅ, ਪੁਰਜ਼ੋਰ ਅਪੀਲ ਕੀਤੀ ਜਾਂਦੀ ਹੈ ਵੀ ਉਹ ਸਮੇਂ ਸਿਰ ਪਹੁੰਚਣ। ਸਮੇਂ ਸਿਰ ਪਹੁੰਚਣ ਦਾ ਮਤਲਬ ਹੈ ਵੀ ਉਹ ਕਰੀਬ ਕੋਈ ਸਾਢੇ ਤਿੰਨ ਵਜੇ ਤੱਕ ਇੱਥੇ ਵਿਜ਼ਿਟ ਕਰ ਲੈਣ, ਤਾਂ ਕਿ ਸਾਰੀ ਪਰੇਡ ਦਾ ਉਹ ਆਪਣੇ ਅ, ਪਰਿਵਾਰ ਦੇ ਨਾਲ ਤੇ ਆਏ ਹੋਏ ਮਹਿਮਾਨਾਂ ਨਾਲ ਆਨੰਦ ਮਾਣ ਸਕਣ। Thank you. ਮੇਰਾ ਨਾਮ Arun Mahal ਹੈ ਜੀ, ਮੈਂ ਜੇ ਪ੍ਰੋਟੋਕਾਲ ਅਟਾਰੀ ਬਾਰਡਰ ਤੇ ਪੋਸਟਡ ਹਾਂ। ਜਿਵੇਂ ਜਿਵੇਂ ਸੂਰਜ ਸਨਸੈਟ ਹੁੰਦਾ ਵਾ, ਪਰੇਡ ਦਾ ਟਾਈਮਿੰਗ ਦੇ ਵਿੱਚ ਚੇਂਜਿੰਗ ਹੁੰਦੀ ਰਹਿੰਦੀ ਆ। ਜਿਵੇਂ ਕਿ ਪਹਿਲੇ ਅਟਾਰੀ ਬਾਰਡਰ ਤੇ ਜਿਹੜੀ ਸ਼ਾਮ ਦੇ ਸਮੇਂ ਰਿਟਰੀਟ ਦਾ ਪਰੇਡ ਦਾ ਟਾਈਮ ਸੀਗਾ ਸਾਢੇ ਚਾਰ ਤੋਂ ਪੰਜ, ਇਹ ਅੱਜ ਸੋਲਾਂ ਤਰੀਕ ਸੋਲਾਂ ਫਰਵਰੀ ਦੋ ਹਜ਼ਾਰ ਛੱਬੀ ਨੂੰ ਇਹਦਾ ਪਰੇਡ ਦਾ ਪਰੇਡ ਦਾ ਜਿਹੜਾ ਟਾਈਮ ਆ, ਉਹ ਪੰਜ ਤੋਂ ਸਾਢੇ ਪੰਜ ਹੋ ਚੁੱਕਿਆ ਵਾ।
ਸਾਰੇ ਸੈਲਾਨੀਆਂ ਨੂੰ ਅ, ਪੁਰਜ਼ੋਰ ਅਪੀਲ ਕੀਤੀ ਜਾਂਦੀ ਹੈ ਕਿ ਜਿਨ੍ਹਾਂ ਨੇ ਸ਼ਾਮ ਦੇ ਸਮੇਂ ਪਾਕਿਸਤਾਨ ਤੇ ਭਾਰਤ ਦੇ ਦਰਮਿਆਨ ਜਿਹੜੀ ਆ ਬੀਐਸਐਫ ਤੇ ਪਾਕ ਰੇਂਜਰਾਂ ਦੀ ਜਿਹੜੀ ਆ ਰਿਟਰੀਟ ਸੈਰੇਮਨੀ ਦੀ ਪਰੇਡ ਹੁੰਦੀ ਆ, ਉਹਦਾ ਆਨੰਦ ਲੈਣ ਲਈ ਸਾਰੇ ਸੈਲਾਨੀਆਂ ਨੂੰ ਅ, ਪੁਰਜ਼ੋਰ ਅਪੀਲ ਕੀਤੀ ਜਾਂਦੀ ਹੈ ਵੀ ਉਹ ਸਮੇਂ ਸਿਰ ਪਹੁੰਚਣ। ਸਮੇਂ ਸਿਰ ਪਹੁੰਚਣ ਦਾ ਮਤਲਬ ਹੈ ਵੀ ਉਹ ਕਰੀਬ ਕੋਈ ਸਾਢੇ ਤਿੰਨ ਵਜੇ ਤੱਕ ਇੱਥੇ ਵਿਜ਼ਿਟ ਕਰ ਲੈਣ, ਤਾਂ ਕਿ ਸਾਰੀ ਪਰੇਡ ਦਾ ਉਹ ਆਪਣੇ ਅ, ਪਰਿਵਾਰ ਦੇ ਨਾਲ ਤੇ ਆਏ ਹੋਏ ਮਹਿਮਾਨਾਂ ਨਾਲ ਆਨੰਦ ਮਾਣ ਸਕਣ। Thank you. ਮੇਰਾ ਨਾਮ Arun Mahal ਹੈ ਜੀ, ਮੈਂ ਜੇ ਪ੍ਰੋਟੋਕਾਲ ਅਟਾਰੀ ਬਾਰਡਰ ਤੇ ਪੋਸਟਡ ਹਾਂ। ਜਿਵੇਂ ਜਿਵੇਂ ਸੂਰਜ ਸਨਸੈਟ ਹੁੰਦਾ ਵਾ, ਪਰੇਡ ਦਾ ਟਾਈਮਿੰਗ ਦੇ ਵਿੱਚ ਚੇਂਜਿੰਗ ਹੁੰਦੀ ਰਹਿੰਦੀ ਆ। ਜਿਵੇਂ ਕਿ ਪਹਿਲੇ ਅਟਾਰੀ ਬਾਰਡਰ ਤੇ ਜਿਹੜੀ ਸ਼ਾਮ ਦੇ ਸਮੇਂ ਰਿਟਰੀਟ ਦਾ ਪਰੇਡ ਦਾ ਟਾਈਮ ਸੀਗਾ ਸਾਢੇ ਚਾਰ ਤੋਂ ਪੰਜ, ਇਹ ਅੱਜ ਸੋਲਾਂ ਤਰੀਕ ਸੋਲਾਂ ਫਰਵਰੀ ਦੋ ਹਜ਼ਾਰ ਛੱਬੀ ਨੂੰ ਇਹਦਾ ਪਰੇਡ ਦਾ ਪਰੇਡ ਦਾ ਜਿਹੜਾ ਟਾਈਮ ਆ, ਉਹ ਪੰਜ ਤੋਂ ਸਾਢੇ ਪੰਜ ਹੋ ਚੁੱਕਿਆ ਵਾ। ਸਾਰੇ ਸੈਲਾਨੀਆਂ ਨੂੰ ਅ, ਪੁਰਜ਼ੋਰ ਅਪੀਲ ਕੀਤੀ ਜਾਂਦੀ ਹੈ ਕਿ ਜਿਨ੍ਹਾਂ ਨੇ ਸ਼ਾਮ ਦੇ ਸਮੇਂ ਪਾਕਿਸਤਾਨ ਤੇ ਭਾਰਤ ਦੇ ਦਰਮਿਆਨ ਜਿਹੜੀ ਆ ਬੀਐਸਐਫ ਤੇ ਪਾਕ ਰੇਂਜਰਾਂ ਦੀ ਜਿਹੜੀ ਆ ਰਿਟਰੀਟ ਸੈਰੇਮਨੀ ਦੀ ਪਰੇਡ ਹੁੰਦੀ ਆ, ਉਹਦਾ ਆਨੰਦ ਲੈਣ ਲਈ ਸਾਰੇ ਸੈਲਾਨੀਆਂ ਨੂੰ ਅ, ਪੁਰਜ਼ੋਰ ਅਪੀਲ ਕੀਤੀ ਜਾਂਦੀ ਹੈ ਵੀ ਉਹ ਸਮੇਂ ਸਿਰ ਪਹੁੰਚਣ। ਸਮੇਂ ਸਿਰ ਪਹੁੰਚਣ ਦਾ ਮਤਲਬ ਹੈ ਵੀ ਉਹ ਕਰੀਬ ਕੋਈ ਸਾਢੇ ਤਿੰਨ ਵਜੇ ਤੱਕ ਇੱਥੇ ਵਿਜ਼ਿਟ ਕਰ ਲੈਣ, ਤਾਂ ਕਿ ਸਾਰੀ ਪਰੇਡ ਦਾ ਉਹ ਆਪਣੇ ਅ, ਪਰਿਵਾਰ ਦੇ ਨਾਲ ਤੇ ਆਏ ਹੋਏ ਮਹਿਮਾਨਾਂ ਨਾਲ ਆਨੰਦ ਮਾਣ ਸਕਣ। Thank you. ਮੇਰਾ ਨਾਮ Arun Mahal ਹੈ ਜੀ, ਮੈਂ ਜੇ ਪ੍ਰੋਟੋਕਾਲ ਅਟਾਰੀ ਬਾਰਡਰ ਤੇ ਪੋਸਟਡ ਹਾਂ। ਜਿਵੇਂ ਜਿਵੇਂ ਸੂਰਜ ਸਨਸੈਟ ਹੁੰਦਾ ਵਾ, ਪਰੇਡ ਦਾ ਟਾਈਮਿੰਗ ਦੇ ਵਿੱਚ ਚੇਂਜਿੰਗ ਹੁੰਦੀ ਰਹਿੰਦੀ ਆ। ਜਿਵੇਂ ਕਿ ਪਹਿਲੇ ਅਟਾਰੀ ਬਾਰਡਰ ਤੇ ਜਿਹੜੀ ਸ਼ਾਮ ਦੇ ਸਮੇਂ ਰਿਟਰੀਟ ਦਾ ਪਰੇਡ ਦਾ ਟਾਈਮ ਸੀਗਾ ਸਾਢੇ ਚਾਰ ਤੋਂ ਪੰਜ, ਇਹ ਅੱਜ ਸੋਲਾਂ ਤਰੀਕ ਸੋਲਾਂ ਫਰਵਰੀ ਦੋ ਹਜ਼ਾਰ ਛੱਬੀ ਨੂੰ ਇਹਦਾ ਪਰੇਡ ਦਾ ਪਰੇਡ ਦਾ ਜਿਹੜਾ ਟਾਈਮ ਆ, ਉਹ ਪੰਜ ਤੋਂ ਸਾਢੇ ਪੰਜ ਹੋ ਚੁੱਕਿਆ ਵਾ। ਸਾਰੇ ਸੈਲਾਨੀਆਂ ਨੂੰ ਅ, ਪੁਰਜ਼ੋਰ ਅਪੀਲ ਕੀਤੀ ਜਾਂਦੀ ਹੈ ਕਿ ਜਿਨ੍ਹਾਂ ਨੇ ਸ਼ਾਮ ਦੇ ਸਮੇਂ ਪਾਕਿਸਤਾਨ ਤੇ ਭਾਰਤ ਦੇ ਦਰਮਿਆਨ ਜਿਹੜੀ ਆ ਬੀਐਸਐਫ ਤੇ ਪਾਕ ਰੇਂਜਰਾਂ ਦੀ ਜਿਹੜੀ ਆ ਰਿਟਰੀਟ ਸੈਰੇਮਨੀ ਦੀ ਪਰੇਡ ਹੁੰਦੀ ਆ, ਉਹਦਾ ਆਨੰਦ ਲੈਣ ਲਈ ਸਾਰੇ ਸੈਲਾਨੀਆਂ ਨੂੰ ਅ, ਪੁਰਜ਼ੋਰ ਅਪੀਲ ਕੀਤੀ ਜਾਂਦੀ ਹੈ ਵੀ ਉਹ ਸਮੇਂ ਸਿਰ ਪਹੁੰਚਣ। ਸਮੇਂ ਸਿਰ ਪਹੁੰਚਣ ਦਾ ਮਤਲਬ ਹੈ ਵੀ ਉਹ ਕਰੀਬ ਕੋਈ ਸਾਢੇ ਤਿੰਨ ਵਜੇ ਤੱਕ ਇੱਥੇ ਵਿਜ਼ਿਟ ਕਰ ਲੈਣ, ਤਾਂ ਕਿ ਸਾਰੀ ਪਰੇਡ ਦਾ ਉਹ ਆਪਣੇ ਅ, ਪਰਿਵਾਰ ਦੇ ਨਾਲ ਤੇ ਆਏ ਹੋਏ ਮਹਿਮਾਨਾਂ ਨਾਲ ਆਨੰਦ ਮਾਣ ਸਕਣ। Thank you. ਮੇਰਾ ਨਾਮ Arun Mahal ਹੈ ਜੀ, ਮੈਂ ਜੇ ਪ੍ਰੋਟੋਕਾਲ ਅਟਾਰੀ ਬਾਰਡਰ ਤੇ ਪੋਸਟਡ ਹਾਂ। ਜਿਵੇਂ ਜਿਵੇਂ ਸੂਰਜ ਸਨਸੈਟ ਹੁੰਦਾ ਵਾ, ਪਰੇਡ ਦਾ ਟਾਈਮਿੰਗ ਦੇ ਵਿੱਚ ਚੇਂਜਿੰਗ ਹੁੰਦੀ ਰਹਿੰਦੀ ਆ। ਜਿਵੇਂ ਕਿ ਪਹਿਲੇ ਅਟਾਰੀ ਬਾਰਡਰ ਤੇ ਜਿਹੜੀ ਸ਼ਾਮ ਦੇ ਸਮੇਂ ਰਿਟਰੀਟ ਦਾ ਪਰੇਡ ਦਾ ਟਾਈਮ ਸੀਗਾ ਸਾਢੇ ਚਾਰ ਤੋਂ ਪੰਜ, ਇਹ ਅੱਜ ਸੋਲਾਂ ਤਰੀਕ ਸੋਲਾਂ ਫਰਵਰੀ ਦੋ ਹਜ਼ਾਰ ਛੱਬੀ ਨੂੰ ਇਹਦਾ ਪਰੇਡ ਦਾ ਪਰੇਡ ਦਾ ਜਿਹੜਾ ਟਾਈਮ ਆ, ਉਹ ਪੰਜ ਤੋਂ ਸਾਢੇ ਪੰਜ ਹੋ ਚੁੱਕਿਆ ਵਾ। ਸਾਰੇ ਸੈਲਾਨੀਆਂ ਨੂੰ ਅ, ਪੁਰਜ਼ੋਰ ਅਪੀਲ ਕੀਤੀ ਜਾਂਦੀ ਹੈ ਕਿ ਜਿਨ੍ਹਾਂ ਨੇ ਸ਼ਾਮ ਦੇ ਸਮੇਂ ਪਾਕਿਸਤਾਨ ਤੇ ਭਾਰਤ ਦੇ ਦਰਮਿਆਨ ਜਿਹੜੀ ਆ ਬੀਐਸਐਫ ਤੇ ਪਾਕ ਰੇਂਜਰਾਂ ਦੀ ਜਿਹੜੀ ਆ ਰਿਟਰੀਟ ਸੈਰੇਮਨੀ ਦੀ ਪਰੇਡ ਹੁੰਦੀ ਆ, ਉਹਦਾ ਆਨੰਦ ਲੈਣ ਲਈ ਸਾਰੇ ਸੈਲਾਨੀਆਂ ਨੂੰ ਅ, ਪੁਰਜ਼ੋਰ ਅਪੀਲ ਕੀਤੀ ਜਾਂਦੀ ਹੈ ਵੀ ਉਹ ਸਮੇਂ ਸਿਰ ਪਹੁੰਚਣ। ਸਮੇਂ ਸਿਰ ਪਹੁੰਚਣ ਦਾ ਮਤਲਬ ਹੈ ਵੀ ਉਹ ਕਰੀਬ ਕੋਈ ਸਾਢੇ ਤਿੰਨ ਵਜੇ ਤੱਕ ਇੱਥੇ ਵਿਜ਼ਿਟ ਕਰ ਲੈਣ, ਤਾਂ ਕਿ ਸਾਰੀ ਪਰੇਡ ਦਾ ਉਹ ਆਪਣੇ ਅ, ਪਰਿਵਾਰ ਦੇ ਨਾਲ ਤੇ ਆਏ ਹੋਏ ਮਹਿਮਾਨਾਂ ਨਾਲ ਆਨੰਦ ਮਾਣ ਸਕਣ। Thank you. ਮੇਰਾ ਨਾਮ Arun Mahal ਹੈ ਜੀ, ਮੈਂ ਐਜ਼ ਏ ਪ੍ਰੋਟੋਕਾਲ ਅਟਾਰੀ ਬਾਰਡਰ ਤੇ ਪੋਸਟਡ ਹਾਂ। ਅ, ਜਿਵੇਂ ਜਿਵੇਂ ਸੂਰਜ ਸਨਸੈਟ ਹੁੰਦਾ ਵਾ, ਪਰੇਡ ਦਾ ਟਾਈਮਿੰਗ ਦੇ ਵਿੱਚ ਚੇਂਜਿੰਗ ਹੁੰਦੀ ਰਹਿੰਦੀ ਆ। ਜਿਵੇਂ ਕਿ ਪਹਿਲੇ ਅਟਾਰੀ ਬਾਰਡਰ ਤੇ ਜਿਹੜੀ ਸ਼ਾਮ ਦੇ ਸਮੇਂ ਰਿਟਰੀਟ ਦਾ ਪਰੇਡ ਦਾ ਟਾਈਮ ਸੀਗਾ ਸਾਢੇ ਚਾਰ ਤੋਂ ਪੰਜ, ਇਹ ਅੱਜ ਸੋਲਾਂ ਤਰੀਕ, ਸੋਲਾਂ ਫਰਵਰੀ ਦੋ ਹਜ਼ਾਰ ਛੱਬੀ ਨੂੰ ਇਹਦਾ ਪਰੇਡ ਦਾ ਪਰੇਡ ਦਾ ਜਿਹੜਾ ਟਾਈਮ ਆ, ਉਹ ਪੰਜ ਤੋਂ ਸਾਢੇ ਪੰਜ ਹੋ ਚੁੱਕਿਆ ਵਾ। ਸਾਰੇ ਸੈਲਾਨੀਆਂ ਨੂੰ ਅ, ਪੁਰਜ਼ੋਰ ਅਪੀਲ ਕੀਤੀ ਜਾਂਦੀ ਹੈ ਕਿ ਜਿਨ੍ਹਾਂ ਨੇ ਸ਼ਾਮ ਦੇ ਸਮੇਂ ਪਾਕਿਸਤਾਨ ਤੇ ਭਾਰਤ ਦੇ ਦਰਮਿਆਨ ਜਿਹੜੀ ਆ ਬੀਐਸਐਫ ਤੇ ਪਾਕ ਰੇਂਜਰਾਂ ਦੀ ਜਿਹੜੀ ਆ ਰਿਟਰੀਟ ਸੈਰੇਮਣੀ ਦੀ ਪਰੇਡ ਹੁੰਦੀ ਆ, ਉਹਦਾ ਆਨੰਦ ਲੈਣ ਲਈ ਸਾਰੇ ਸੈਲਾਨੀਆਂ ਨੂੰ ਅ, ਪੁਰਜ਼ੋਰ ਅਪੀਲ ਕੀਤੀ ਜਾਂਦੀ ਹੈ ਵੀ ਉਹ ਸਮੇਂ ਸਿਰ ਪਹੁੰਚਣ। ਸਮੇਂ ਸਿਰ ਪਹੁੰਚਣ ਦਾ ਮਤਲਬ ਹੈ ਵੀ ਉਹ ਕਰੀਬ ਕੋਈ ਸਾਢੇ ਤਿੰਨ ਵਜੇ ਤੱਕ ਇੱਥੇ ਵਿਜ਼ਿਟ ਕਰ ਲੈਣ, ਤਾਂ ਕਿ ਸਾਰੀ ਪਰੇਡ ਦਾ ਉਹ ਆਪਣੇ ਅ, ਪਰਿਵਾਰ ਦੇ ਨਾਲ ਤੇ ਆਏ ਹੋਏ ਮਹਿਮਾਨਾਂ ਨਾਲ ਆਨੰਦ ਮਾਣ ਸਕਣ। Thank you. ਮੇਰਾ ਨਾਮ Arun Mahal ਹੈ ਜੀ, ਮੈਂ ਐਜ਼ ਏ ਪ੍ਰੋਟੋਕਾਲ ਅਟਾਰੀ ਬਾਰਡਰ ਤੇ ਪੋਸਟਡ ਹਾਂ। ਅ, ਜਿਵੇਂ ਜਿਵੇਂ ਸੂਰਜ ਸਨਸੈਟ ਹੁੰਦਾ ਵਾ, ਪਰੇਡ ਦਾ ਟਾਈਮਿੰਗ ਦੇ ਵਿੱਚ ਚੇਂਜਿੰਗ ਹੁੰਦੀ ਰਹਿੰਦੀ ਆ। ਜਿਵੇਂ ਕਿ ਪਹਿਲੇ ਅਟਾਰੀ ਬਾਰਡਰ ਤੇ ਜਿਹੜੀ ਸ਼ਾਮ ਦੇ ਸਮੇਂ ਰਿਟਰੀਟ ਦਾ ਪਰੇਡ ਦਾ ਟਾਈਮ ਸੀਗਾ ਸਾਢੇ ਚਾਰ ਤੋਂ ਪੰਜ, ਇਹ ਅੱਜ ਸੋਲਾਂ ਤਰੀਕ, ਸੋਲਾਂ ਫਰਵਰੀ ਦੋ ਹਜ਼ਾਰ ਛੱਬੀ ਨੂੰ ਇਹਦਾ ਪਰੇਡ ਦਾ ਪਰੇਡ ਦਾ ਜਿਹੜਾ ਟਾਈਮ ਆ, ਉਹ ਪੰਜ ਤੋਂ ਸਾਢੇ ਪੰਜ ਹੋ ਚੁੱਕਿਆ ਵਾ। ਸਾਰੇ ਸੈਲਾਨੀਆਂ ਨੂੰ ਅ, ਪੁਰਜ਼ੋਰ ਅਪੀਲ ਕੀਤੀ ਜਾਂਦੀ ਹੈ ਕਿ ਜਿਨ੍ਹਾਂ ਨੇ ਸ਼ਾਮ ਦੇ ਸਮੇਂ ਪਾਕਿਸਤਾਨ ਤੇ ਭਾਰਤ ਦੇ ਦਰਮਿਆਨ ਜਿਹੜੀ ਆ ਬੀਐਸਐਫ ਤੇ ਪਾਕ ਰੇਂਜਰਾਂ ਦੀ ਜਿਹੜੀ ਆ ਰਿਟਰੀਟ ਸੈਰੇਮਣੀ ਦੀ ਪਰੇਡ ਹੁੰਦੀ ਆ, ਉਹਦਾ ਆਨੰਦ ਲੈਣ ਲਈ ਸਾਰੇ ਸੈਲਾਨੀਆਂ ਨੂੰ ਅ, ਪੁਰਜ਼ੋਰ ਅਪੀਲ ਕੀਤੀ ਜਾਂਦੀ ਹੈ ਵੀ ਉਹ ਸਮੇਂ ਸਿਰ ਪਹੁੰਚਣ। ਸਮੇਂ ਸਿਰ ਪਹੁੰਚਣ ਦਾ ਮਤਲਬ ਹੈ ਵੀ ਉਹ ਕਰੀਬ ਕੋਈ ਸਾਢੇ ਤਿੰਨ ਵਜੇ ਤੱਕ ਇੱਥੇ ਵਿਜ਼ਿਟ ਕਰ ਲੈਣ, ਤਾਂ ਕਿ ਸਾਰੀ ਪਰੇਡ ਦਾ ਉਹ ਆਪਣੇ ਅ, ਪਰਿਵਾਰ ਦੇ ਨਾਲ ਤੇ ਆਏ ਹੋਏ ਮਹਿਮਾਨਾਂ ਨਾਲ ਆਨੰਦ ਮਾਣ ਸਕਣ। Thank you.